ਮਿੰਟੂ ਜੀ, ਇੱਕ ਕਿਸੇ ਮੰਤਰੀ ਦੀ ਅਸ਼ਲੀਲ ਵੀਡੀਓ ਸਾਹਮਣੇ ਆਈ ਹੈ, ਮੰਤਰੀ ਦਾ ਨਾਮ ਵੀ ਈਵਨ ਨਸ਼ਰ ਹੋ ਚੁੱਕਿਆ, ਇਸ ਬਾਰੇ ਕੀ ਅਪਡੇਟ ਹੈ ਜੀ?
ਦੇਖੋ, ਮੰਤਰੀ ਜ਼ਾਹਰਾ ਜੀ ਗੱਲ ਹੈ ਕਿ ਇਹਨਾਂ ਦੀ ਵਜ਼ਾਰਤ ਦੇ ਵਿੱਚ ਹੀ ਹੋਏਗਾ ਨਾ, ਮਾਨ ਸਾਹਿਬ ਦੀ ਵਜ਼ਾਰਤ ਦੇ ਵਿੱਚ ਜੇ ਮੰਤਰੀ ਦੀ ਵੀਡੀਓ ਤੇ ਸਮਝ ਨਹੀਂ ਆਉਂਦੀ ਕੀ ਇਹ ਭਸਮਾ ਖਾਂਦੇ ਨੇ ਇੰਨੀਆਂ, ਤੇ ਮੈਨੂੰ ਲੱਗਦਾ ਕਿ ਛੇਤੀ ਕੀਤਿਆਂ ਪੋਰਨ ਇੰਡਸਟਰੀ ਚੋਂ ਨਹੀਂ ਆਉਂਦੀਆਂ ਵੀਡੀਓ ਜਿੰਨੀਆਂ ਇਹਨਾਂ ਦੀਆਂ ਆਈ ਜਾਂਦੀਆਂ ਨੇ, ਕਦੇ ਕਿਸੇ ਦਾ ਰੌਲਾ, ਕਦੇ ਕਿਸੇ ਦਾ ਰੌਲਾ।
ਹੂੰ
ਤੇ ਹੁਣ ਰੌਲਾ ਪੈ ਗਿਆ, ਮੰਤਰੀ ਦਾ ਨਾਮ ਵੀ ਜਿਹੜਾ ਮਜੀਠੀਆ ਨੇ ਅੱਜ ਨਸ਼ਰ ਕਰ ਦਿੱਤਾ। ਵੈਸੇ ਤੇ ਤੁਹਾਨੂੰ ਯਾਦ ਹੋਣਾ ਕੋਈ ਸਮਾਂ ਪਹਿਲਾਂ, ਯਾਨੀ ਢਾਈ ਤਿੰਨ ਮਹੀਨੇ ਪਹਿਲਾਂ ਇੱਕ ਗਿਫਟ ਹੈਂਪਰ ਜਿਹਾ ਰੱਖ ਕੇ ਇਹਨਾਂ ਨੇ ਕਿਹਾ ਸੀਗਾ ਕਿ ਇਹਦੇ ਵਿੱਚ ਆ ਸਾਰੀ ਬਲਾ, ਤੇ ਉਹਨਾਂ ਨੇ ਚੱਲਦੀ ਲਾਈਵ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਟੈਲੀਫੋਨ ਵੀ ਲਾਇਆ ਸੀ ਮਾਨ ਸਾਹਿਬ ਨੂੰ ਕਿ ਚਲੋ ਉਹਨਾਂ ਨੂੰ ਫੜਾ ਦਈਏ।
ਹੂੰ ਹੂੰ
ਕਹਿੰਦੇ ਜੀ ਮੈਂ ਤੇ ਫੋਨ ਬੜਾ ਸੰਭਾਲ ਸੰਭਾਲ ਕੇ ਰੱਖਦਾ ਕਿ ਕਿਤੇ ਜਵਾਕਾਂ ਦੇ ਹੱਥ ਨਾ ਲੱਗ ਜੇ, ਇਹਦੇ 'ਚ ਸਮਾਨ ਹੀ ਬੜਾ ਖਤਰਨਾਕ ਹੈ।
ਹੂੰ
ਫਿਰ ਚਲੋ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਉਹ ਫੋਨ ਨਾਲ ਰਾਬਤਾ ਉਹਨਾਂ ਦਾ ਨਹੀਂ ਹੋਇਆ ਮੁੱਖ ਮੰਤਰੀ ਸਾਹਿਬ ਨਾਲ, ਪਰ ਉਸ ਤੋਂ ਬਾਅਦ ਇੰਤਜ਼ਾਰ ਜਦੋਂ ਹੁਣ ਕਹਿ ਲਓ ਕਿ ਲੰਮਾ ਹੋ ਗਿਆ ਤਾਂ ਫਿਰ ਇਹਨਾਂ ਨੇ ਅਖੀਰ ਅੱਜ ਇਹ ਜਿਹੜੀ ਸੀ ਡੀ ਹੈ ਜਾਂ ਪੈਨ ਡਰਾਈਵ ਹੈ, ਕੁਛ ਵੀ ਹੈ ਜਿਹੜਾ, ਉਹ ਬੰਦ ਲਿਫਾਫੇ ਦੇ ਵਿੱਚ ਇਹਨਾਂ ਨੇ ਪਹੁੰਚਾ ਦਿੱਤਾ ਗਵਰਨਰ ਸਾਹਿਬ ਨੂੰ। ਤੇ ਗਵਰਨਰ ਸਾਹਿਬ ਕੋਲ ਤੁਹਾਨੂੰ ਪਤਾ ਅੱਗੇ ਵੀ ਇੱਕ ਮੰਤਰੀ ਦੀ ਵੀਡੀਓ ਗਈ ਸੀ ਤੇ ਬੜਾ ਸਿਆਪਾ ਪੈ ਗਿਆ ਸੀਗਾ।
ਹੂੰ ਹੂੰ ਹੂੰ
ਹੁਣ ਇਹ ਇਤਰਾਜ਼ਯੋਗ ਵੀਡੀਓ ਸੌਂਪਣ ਤੋਂ ਬਾਅਦ ਇਹਨਾਂ ਨੇ ਨਾਮ ਵੀ ਨਸ਼ਰ ਕਰ ਦਿੱਤਾ ਕਿ ਉਹ ਮੰਤਰੀ ਹੈ ਬਲਕਾਰ ਸਿੰਘ। ਬਲਕਾਰ ਸਿੰਘ ਉਹੀਓ ਬਲਕਾਰ ਸਿੰਘ ਜਿਹਦਾ ਅੱਗੇ ਮਜੀਠੀਏ ਦੇ ਨਾਲ ਪੇਚਾ ਪਿਆ ਪਿਆ।
ਹੂੰ ਹੂੰ
ਹਾਲਾਂਕਿ ਬਲਕਾਰ ਸਿੰਘ ਸਾਬਕਾ ਪੁਲਿਸ ਅਧਿਕਾਰੀ ਆ, ਇਹਨਾਂ ਦਾ ਪੇਚਾ ਜਿਹੜਾ ਪਿਆ ਸੀਗਾ ਉਹ ਪਿਆ ਸੀਗਾ ਕੋਟੇ ਨੂੰ ਲੈ ਕੇ, ਕਿਉਂਕਿ ਇਹਨਾਂ ਨੇ ਦੋਸ਼ ਲਾਇਆ ਸੀ ਮਜੀਠੀਏ ਹੋਰਾਂ ਨੇ ਕਿ ਇਹਨਾਂ ਨੇ ਆਪਣਾ ਅਯੋਗ ਕੋਟਾ ਜਿਹੜਾ ਉਹ ਹਾਸਲ ਕੀਤਾ ਜਿਹਤੇ ਯੋਗ ਨਹੀਂ ਸਨ, ਤੇ ਫਿਰ ਉਹ ਮਾਮਲਾ ਕੋਰਟ ਕਚਹਿਰੀਆਂ 'ਚ ਵੀ ਗਿਆ। ਤਾਂ ਬਹਰਹਾਲ ਸਰਕਾਰ ਵੱਲੋਂ ਹੁਣ ਤੱਕ ਇਹਦੇ ਤੇ ਕੋਈ ਪ੍ਰਤੀਕਰਮ ਨਹੀਂ ਆਇਆ। ਤੇ ਕਮਾਲ ਦੀ ਗੱਲ ਆ ਕਿ ਨੈਤਿਕਤਾ ਦਾ ਪਾਠ ਪੜ੍ਹਾਉਣ ਵਾਲੇ, ਇਨਕਲਾਬ ਦਾ ਸਬਕ ਸਿਖਾਉਣ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਇਸ ਬਾਬਤ ਸਵਾਲ ਕੀਤਾ ਗਿਆ ਤਾਂ ਉਲਟਾ ਉਹ ਪੱਤਰਕਾਰ ਨੂੰ ਪੁੱਛਦੇ ਆ ਕਿ ਮਜੀਠੀਆ ਕੌਣ, ਉਹ ਕੌਣ ਹੁੰਦਾ ਹੈ?
ਹੂੰ
ਮਤਲਬ ਕਿ ਤੁਸੀਂ ਨੈਤਿਕਤਾ ਦੀ ਗੱਲ ਕਰਦੇ ਹੋ, ਸਿਧਾਂਤਾਂ ਦੀ ਗੱਲ ਕਰਦੇ ਹੋ, ਤਾਂ ਅੱਜ ਤੁਸੀਂ ਇਹਨਾਂ ਤਾਂ ਕਹੋ ਨਾ ਕਿ ਅਸੀਂ ਜਾਂਚ ਪੜਤਾਲ ਕਰਵਾਵਾਂਗੇ, ਜਦੋਂ ਵੀ ਸਾਡੇ ਕੋਲ ਉਹ ਆ ਜਾਏਗੀ, ਸਾਰੀ ਰਿਪੋਰਟ ਆ ਜਾਏਗੀ, ਗਵਰਨਰ ਜੇ ਸਾਨੂੰ ਪੁੱਛੇਗਾ ਅਸੀਂ ਜਾਂਚ ਪੜਤਾਲ ਕਰਵਾਵਾਂਗੇ, ਮੰਤਰੀ ਨੂੰ ਵੀ ਪੁੱਛਾਂਗੇ ਭਾਈ ਕੀ ਮਾਮਲਾ ਹੈ, ਕੀ ਗੱਲਬਾਤ ਹੈ, ਜੇ ਉਹ ਸਹੀ ਹੈ ਤਾਂ ਫਿਰ ਅਸੀਂ ਉਹਦੇ ਤੇ ਕੋਈ ਕਦਮ ਚੁੱਕਾਂਗੇ। ਯਾਨੀ ਇਹ ਕਹਿ ਦੇਣਾ ਕਿ ਭਾਈ ਮਜੀਠੀਆ ਕੌਣ, ਤਾਂ ਮੇਰੇ ਖਿਆਲ ਦੇ ਨਾਲ ਇਹ ਬਹੁਤ ਹੀ ਹੌਲੇ ਦਰਜੇ ਦਾ ਬਿਆਨ ਆ। ਬਤੌਰ ਮੁੱਖ ਮੰਤਰੀ ਮੈਨੂੰ ਲੱਗਦਾ ਕਿ ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਉਹ ਮੁੱਖ ਮੰਤਰੀ ਬਣ ਗਏ ਨੇ, ਤੇ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਇੰਨੇ ਸਿਆਪੇ ਇਹਨਾਂ ਦੀ ਜਾਨ ਨੂੰ ਪੈ ਜਾਣਗੇ, ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਵਿਧਾਇਕਾਂ ਦਾ, ਮੰਤਰੀਆਂ ਦਾ ਪੰਗਾ ਜਿਹੜਾ ਉਹ ਪਿਆ ਹੀ ਰਹਿੰਦਾ।
ਹੂੰ ਮਿੰਟੂ ਜੀ, ਜਿਹੜਾ ਇੰਡੀਆ ਨਾਮ ਦਾ ਗੱਠਜੋੜ ਬਣਿਆ, ਅਗਲੀਆਂ ਜਿਹੜੀਆਂ ਸੈਂਟਰ ਦੀਆਂ ਚੋਣਾਂ ਵਾਸਤੇ, ਉਹਨੂੰ ਤਾਂ ਅੱਜ ਕਹਿੰਦੇ ਡਬਲ ਝਟਕਾ ਮਿਲਿਆ, ਪਹਿਲਾਂ ਬੰਗਾਲ ਵਾਲੇ ਪਾਸਿਓਂ ਤੇ ਹੁਣ ਕਾਂਗਰਸ ਤੇ ਆਪ ਦਾ ਗੱਠਜੋੜ ਵੀ ਇੱਥੇ ਟੁੱਟਿਆ ਨਜ਼ਰ ਆ ਰਿਹਾ। ਕੀ ਚੱਲ ਰਿਹਾ ਜੀ?
ਦੇਖੋ, ਇੰਡੀਆ ਗੱਠਜੋੜ ਕੰਪਲੀਟਲੀ ਨਾ ਟੁੱਟ ਜਾਵੇ, ਇਹਦੀ ਨੌਬਤ ਇੱਥੋਂ ਤੱਕ ਆ ਗਈ ਆ ਕਿ ਜਿੱਦਾਂ ਕਹਿ ਲਓ ਨਾ ਕਿ ਭਰੂਣ ਹੱਤਿਆ ਨਾ ਹੋ ਜਾਵੇ।
ਹੂੰ ਹੂੰ
ਮਸਲਾ ਤੇ ਇਹ ਹੋਇਆ ਪਿਆ ਨਾ ਕਿ ਇਹ ਬੰਗਾਲ ਵਾਲਾ ਵੀ ਆਪਾਂ ਦੇਖ ਲਿਆ ਸਾਰਾ ਐਪੀਸੋਡ, ਕਿ ਮਮਤਾ ਬੈਨਰਜੀ ਨੇ ਕਿਹਾ ਕਿ ਮੈਂ ਤੇ ਇਕੱਲੀ ਲੜਾਂਗੀ ਬਈ।
ਜੀ। ਹੂੰ
ਦੂਸਰੇ ਪਾਸੇ ਇੱਥੋਂ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਭਾਈ ਆਪ ਨਹੀਂ ਨਹੀਂ ਬਣਨੀ, ਅਸੀਂ ਇੱਥੇ ਝਾੜੂ ਇਕੱਲੇ ਫੇਰਾਂਗੇ।
ਹੂੰ ਜੀ।
ਅੱਛਾ, ਚੰਡੀਗੜ੍ਹ ਦੇ ਵਿੱਚ ਗੱਠਜੋੜ ਤੁਹਾਨੂੰ ਪਤਾ ਬਣਿਆ ਪਿਆ। ਕਮਾਲ ਦੀ ਗੱਲ ਇਹ ਆ ਕਿ ਨਿਤਿਸ਼ ਵੀ ਨਾਰਾਜ਼ ਹੋ ਗਿਆ ਤੇ ਅੱਜ ਪ੍ਰਧਾਨ ਮੰਤਰੀ ਦੀ ਸਿਫਤ ਵੀ ਕਰ ਗਿਆ।
ਹੂੰ ਹੂੰ ਹੂੰ
ਕਰਪੂਰੀ ਠਾਕੁਰ ਜੀ ਦਾ ਅੱਜ ਸੌਵਾਂ ਜਨਮ ਦਿਨ ਸੀਗਾ, ਤੁਹਾਨੂੰ ਪਤਾ ਪਛੜਿਆਂ ਦੇ ਬਹੁਤ ਵੱਡੇ ਮਹਾਨਾਇਕ ਨੇ ਬਿਹਾਰ ਦੇ ਵਿੱਚ।
ਜੀ।
ਇਸ ਮੌਕੇ ਤੇ ਭਾਰਤ ਰਤਨ ਦਾ ਕਿਉਂਕਿ ਐਲਾਨ ਕਰ ਦਿੱਤਾ, ਮੋਦੀ ਸਾਹਿਬ ਨੇ ਮਾਸਟਰ ਸਟ੍ਰੋਕ ਖੇਡ ਦਿੱਤਾ ਤੇ ਨਿਤਿਸ਼ ਵੈਸੇ ਹੀ ਦੱਸਦੇ ਆ ਕਿ ਗਵਰਨਰ ਨੂੰ ਵੀ ਮਿਲ ਕੇ ਆਏ ਅੱਜ। ਪਰਿਵਾਰਵਾਦ ਦੇ ਬਹਾਨੇ ਉਹਨਾਂ ਨੇ ਲਾਲੂ ਯਾਦਵ ਜਾਂ ਕਹਿ ਲਓ ਕਿ ਗਾਂਧੀ ਪਰਿਵਾਰ, ਉਹਨਾਂ ਦੀ ਫੈਮਿਲੀ ਤੇ ਵੀ ਅਸਿੱਧਾ ਨਿਸ਼ਾਨਾ ਕੱਸ ਦਿੱਤਾ। ਇਹ ਖੇਡ ਕਿੱਧਰ ਨੂੰ ਜਾ ਰਹੀ ਹੈ?
ਹੂੰ ਹੂੰ ਜੀ।
ਤੇ ਉਧਰ ਕਮਾਲ ਦੀ ਗੱਲ ਆ ਕਿ ਜਿਹੜੇ ਕਾਮਰੇਡ ਆ ਬੰਗਾਲ ਦੇ ਵਿੱਚ, ਉਹ ਕਹਿੰਦੇ ਆ ਕਿ ਜੇ ਰਾਹੁਲ ਗਾਂਧੀ ਬੰਗਾਲ ਆਇਆ, ਮਮਤਾ ਨੇ ਉਹਨੂੰ ਜੁਆਇਨ ਕੀਤਾ, ਤੇ ਫਿਰ ਬਈ ਉਹ ਕਹਿੰਦੇ ਕਿ ਫਿਰ ਅਸੀਂ ਆਪਦੀ ਕਾਮਰੇਡੀ ਵਿਖਾ ਦਿਆਂਗੇ, ਦਿਖਾ ਦਿਆਂਗੇ ਤੁਹਾਨੂੰ ਸਾਥੀ।
ਹੂੰ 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 ਜੀ।
ਤਾਂ ਫਿਰ ਇਹ ਕੀ ਆ, ਇਹ ਕੀ ਆ ਵਿਜੇ ਜੀ? ਤੁਸੀਂ ਅੰਦਾਜ਼ਾ ਲਾ ਲਓ ਕਿ ਆਪਾਂ ਜੇ ਦੇਖੀਏ ਬਿਹਾਰ, ਬੰਗਾਲ ਮਹੱਤਵਪੂਰਨ ਰਾਜ ਨੇ, ਪੰਜਾਬ ਦੀ ਤੇ ਗੱਲ ਛੱਡ ਦਿਓ, ਪੰਜਾਬ ਦੇ ਵਿੱਚ ਤਾਂ ਫਸਟ ਸੈਕੰਡ ਇਹ ਪਲੇਅਰ ਨੇ, ਦੋਨੇ ਹੀ ਸੀਟਾਂ ਜਿਹੜਾ ਮਰਜ਼ੀ ਜਿੱਤ ਲਵੇ ਉਹ ਤੇ ਇੰਡੀਆ ਦੇ ਖਾਤੇ 'ਚ ਜਾਣਗੀਆਂ, ਕੋਈ ਪੰਜਾਬ ਦਾ ਵੱਡਾ ਕੋਈ ਮੈਟਰ ਨਹੀਂ ਹੈਗਾ।
ਹੂੰ ਹੂੰ
ਪਰ ਸੋਚ ਕੇ ਵੇਖੋ ਕਿ ਬੰਗਾਲ 'ਚ ਕੀ ਚੱਲ ਰਿਹਾ।
ਜੀ।
ਤਿੰਨ ਸਾਥੀ ਨੇ ਉੱਥੇ, ਕਾਂਗਰਸ, ਤ੍ਰਿਣਮੂਲ ਕਾਂਗਰਸ ਤੇ ਕਾਮਰੇਡ, ਤਿੰਨੇ ਹੀ ਆਪਸ 'ਚ ਲੜ ਰਹੇ ਨੇ।
ਹੂੰ ਜੀ।
ਬਿਹਾਰ ਦੇ ਵਿੱਚ ਗੇਮ ਜਿਹੜੀ ਆ ਉਹ ਨਿਤਿਸ਼ ਨੇ ਪਲਟਾਉਣੀ ਸੀ ਲਾਲੂ ਯਾਦਵ ਨਾਲ ਰਲ ਕੇ। ਕਾਂਗਰਸ ਤੇ ਉੱਥੇ ਤੁਹਾਨੂੰ ਪਤਾ ਬੜੀ ਕਮਜ਼ੋਰ ਆ, ਤਾਂ ਉੱਥੇ ਗੇਮ ਉਲਟਾ ਹੁਣ ਮੈਨੂੰ ਲੱਗਦਾ ਕਿ ਮੋਦੀ ਉਰੀ ਨਾ ਪਲਟਾ ਦੇ, ਨਿਤਿਸ਼ ਤੇ ਹੈ ਹੀ ਪਲਟੂ ਮਾਰ ਹੈ।
ਜੀ। ਹੂੰ ਜੀ।
ਹਾਲ ਦੀ ਘੜੀ ਇੰਡੀਆ ਗੱਠਜੋੜ ਜਿਹੜਾ ਹੈ ਉਹ ਇੱਕ ਵਾਰੀ ਕਹਿ ਸਕਦੇ ਆ ਕਿ ਇੱਥੋਂ ਤੱਕ ਪਹੁੰਚ ਗਿਆ ਕਿ ਉਹਦੀ ਭਰੂਣ ਹੱਤਿਆ ਹੋ ਸਕਦੀ ਆ, ਯਾਨੀ ਜੰਮਣ ਤੋਂ ਪਹਿਲਾਂ ਹੀ ਕੰਮ ਖਰਾਬ ਹੋ ਸਕਦਾ ਉਹਦਾ, ਕਿਉਂਕਿ ਨਾ ਏਜੰਡਾ, ਨਾ ਕੋਈ ਰੈਲੀ, ਕੁਛ ਵੀ ਨਹੀਂ, ਹਾਲੇ ਤੇ ਸਿਰਫ ਬੈਠਕਾਂ ਦਾ ਦੌਰ ਜਾਰੀ ਸੀਗਾ, ਉਧਰੋਂ ਇਹ ਖਬਰਾਂ ਆ ਗਈਆਂ।
ਹੂੰ ਜੀ।
ਤੇ ਮੈਂ ਤੇ ਸਾਰੀਆਂ ਇਹ ਸਟੇਟਮੈਂਟ ਅੱਜ ਦੇਖ ਕੇ ਕੇਜਰੀਵਾਲ ਸਾਹਿਬ ਨੇ ਇੱਧਰ ਇਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਆ, ਬੰਗਾਲ 'ਚ ਉਹ ਕਹਿੰਦੇ ਕਾਮਰੇਡ ਕਹਿੰਦੇ ਆ, ਉਧਰੋਂ ਨਿਤਿਸ਼ ਤੇ ਨਿਸ਼ਾਨੇ, ਤੇ ਲੱਗਦਾ ਇਹ ਆ ਕਿ ਜੇ ਦੋ ਚਾਰ ਦਿਨ ਤੱਕ ਸਥਿਤੀ ਨਾ ਸੰਭਲੀ ਤੇ ਇੰਡੀਆ ਗੱਠਜੋੜ ਦਾ ਉਈਓ ਹੀ ਭੋਗ ਪੈ ਜਾਣਾ ਆ।
ਹੂੰ ਹੂੰ ਜੀ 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 ਮਿੱਟੂ ਜੀ, ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਕੀ ਆਦੇਸ਼ ਦਿੱਤਾ ਹੈ ਜੀ?
ਯਾਰ ਦੇਖਦੇ ਆ, ਦੋ ਚਾਰ ਦਿਨ ਬੜੇ ਮਹੱਤਵਪੂਰਨ ਹਨ। ਹੁਕਮ ਦੇ ਦਿੱਤਾ ਹੈ ਕਿ ਤੁਸੀਂ ਬਈ ਇਲੈਕਸ਼ਨ ਕਰਾਓ ਤਗੜੇ ਹੋ ਕੇ, ਮੇਅਰ ਦਾ ਇਲੈਕਸ਼ਨ।
ਹੂੰ
ਤਾਂ ਤੁਹਾਨੂੰ ਪਤਾ ਮੇਅਰ ਦਾ ਇਲੈਕਸ਼ਨ ਪਿਛਲੇ ਕੁਝ ਦਿਨਾਂ ਤੋਂ ਬੜਾ ਚਰਚਾ ਦਾ ਵਿਸ਼ਾ ਬਣਾਇਆ ਪਿਆ।
ਹੂੰ
ਉਹਦੇ 'ਚ ਤੇ ਮਹਾਭਾਰਤ ਦਾ ਵੀ ਜ਼ਿਕਰ ਆ ਗਿਆ ਸੀਗਾ।
ਜੀ।
ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਭਾਈ ਤੁਸੀਂ ਤੇ ਮਹਾਭਾਰਤ ਸ਼ੁਰੂ ਕਰ ਦਿੱਤੀ ਹੈ। ਤਾਂ ਬਹਰਹਾਲ ਅੱਜ ਸੁਣਵਾਈ ਹੋਈ ਆ, ਇਹਦੇ ਵਿੱਚ ਉਹਨਾਂ ਨੇ ਸਾਫ਼ ਸਪਸ਼ਟ ਕਰ ਦਿੱਤਾ ਕਿ ਭਾਈ ਚੰਡੀਗੜ੍ਹ ਨਗਰ ਨਿਗਮ ਜਿਹੜਾ ਹੈ ਉਹ ਨਗਰ ਨਿਗਮ ਤੀਹ ਜਨਵਰੀ ਨੂੰ ਸਵੇਰੇ ਦਸ ਵਜੇ ਹਰ ਹਾਲ VOTING ਕਰਵਾਏਗਾ।
ਹੂੰ ਹੂੰ
ਨਾਲ ਕੌਂਸਲਰਾਂ ਨੂੰ ਕਹਿ ਦਿੱਤਾ ਕਿ ਤੁਹਾਡੇ ਕੋਈ ਗਨਮੈਨ ਜਾਂ ਇੱਧਰੋਂ ਉੱਧਰੋਂ, ਕਿਉਂਕਿ ਇਹ ਸ਼ਿਕਾਇਤ ਕੀਤੀ ਇਹਨਾਂ ਨੇ, ਸ਼ਿਕਾਇਤ ਕੀਤੀ ਕਿ ਪੰਜਾਬ ਪੁਲਿਸ ਦੇ ਕਮਾਂਡੋ ਆ ਗਏ।
ਜੀ। ਹੂੰ ਹੂੰ
ਵੈਸੇ ਤੇ ਹੁਣ ਤੁਸੀਂ ਇਹ ਦੇਖੋ ਨਾ ਕਿ ਪੰਜਾਬ ਪੁਲਿਸ ਦੇ ਇਕੱਲੇ ਕਮਾਂਡੋ ਨਹੀਂ, ਹਾਈ ਕੋਰਟ ਦੇ ਵਿੱਚ ਵਕੀਲ ਵੀ ਪੰਜਾਬ ਤੋਂ ਹੀ ਗਏ ਨੇ।
ਜੀ।
ਹਾਲਾਂਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ, ਪਰ ਯੂਟੀ ਹੈ।
ਹੂੰ
ਯੂਟੀ ਦੀ ਮੇਅਰਸ਼ਿਪ ਵਾਸਤੇ ਜਿਹੜੀ ਲੜਾਈ ਹੋ ਰਹੀ ਹੈ, ਮਹਾਭਾਰਤ ਹੋ ਰਹੀ ਹੈ ਸਿਆਸੀ ਤੌਰ ਤੇ, ਉਹਦੇ ਵਿੱਚ ਜਿਹੜੇ ਲੜ ਰਹੇ ਨੇ ਕਾਨੂੰਨੀ ਲੜਾਕੇ ਉਹ ਪੰਜਾਬ ਤੋਂ ਘਲਾਏ ਗਏ ਨੇ, ਤਾਂ ਕਮਾਂਡੋ ਵੀ ਇੱਥੋਂ ਗਏ ਨੇ।
ਹੂੰ
ਤਾਂ ਕੋਰਟ ਨੇ ਸਾਫ਼ ਕਿਹਾ ਕਿ ਕੌਂਸਲਰ ਭਾਈ ਆਪਣਾ ਕੋਈ ਗਨਮੈਨ, ਕੋਈ ਸੁਰੱਖਿਆ ਕਰਮੀ ਨਹੀਂ, ਨਾਲ ਨਹੀਂ ਲੈ ਕੇ ਆਉਣਗੇ। ਦੂਜੀ ਚੀਜ਼ ਕਿ ਸੁਰੱਖਿਆ ਦਾ ਸਾਰਾ ਜਿਹੜਾ ਬੰਦੋਬਸਤ ਹੈ ਉਹ ਚੰਡੀਗੜ੍ਹ ਪੁਲਿਸ ਕਰੇਗੀ, ਉਹਦੀ ਜ਼ਿੰਮੇਵਾਰੀ ਹੋਏਗੀ।
ਹੂੰ ਹੂੰ
ਇਹ ਨਹੀਂ ਹੈ ਕਿ ਤੁਸੀਂ ਕੌਂਸਲਰਾਂ ਨੂੰ ਉੱਥੇ ਕੁੱਟ ਕਟਾਪਾ ਕਰਵਾ ਦਿਓ, ਐਸਾ ਵੀ ਨਹੀਂ ਹੋਏਗਾ।
ਜੀ।
ਪਰ ਇਹ ਇਲੈਕਸ਼ਨ ਜਿਹੜਾ ਇਹਨਾਂ ਨੇ ਛੇ ਫਰਵਰੀ ਵਾਸਤੇ ਛੱਡਿਆ ਸੀਗਾ, ਤਾਂ ਸਾਰੀਆਂ ਜਿਹੜੀਆਂ ਦਲੀਲਾਂ ਸੀ ਸੁਣਨ ਉਪਰੰਤ ਇਹੀ ਫੈਸਲਾ ਕੀਤਾ ਗਿਆ ਕਿ ਹੁਣ ਇਹ ਇਲੈਕਸ਼ਨ ਛੇ ਫਰਵਰੀ ਨੂੰ ਨਹੀਂ, ਇਹ ਤੀਹ ਜਨਵਰੀ ਨੂੰ ਹੀ ਸਵੇਰੇ ਦਸ ਵਜੇ ਨਿਬੜ ਜਾਏਗਾ। ਤਾਂ ਬਹਿਸ ਤੇ ਤਾਂ ਆਪਾਂ ਅੱਗੇ ਗੱਲ ਕੀਤੀ ਹੈ ਕਿ ਕਾਫੀ ਉੱਥੇ ਬਹਿਸ ਹੋਈ ਹਾਈ ਕੋਰਟ ਦੇ ਵਿੱਚ। ਹਾਲਾਂਕਿ ਜਿੱਦਣ VOTING ਹੋਣੀ ਸੀਗੀ ਅਠਾਰਾਂ ਨੂੰ, ਉੱਦਣ ਪਹਿਲਾਂ ਕਿਹਾ ਗਿਆ ਕਿ ਜਿਹਨੇ ਇਲੈਕਸ਼ਨ ਕਰਵਾਉਣਾ ਜੀ ਉਹ ਅਫਸਰ ਬਿਮਾਰ ਹੋ ਗਿਆ, ਹੱਲਾ ਲਾਲਾ ਹੱਲਾ ਲਾਲਾ।
ਹੂੰ
ਤੇ ਉਸ ਤੋਂ ਬਾਅਦ ਫਿਰ ਜਦੋਂ ਮਾਮਲਾ ਹਾਈ ਕੋਰਟ 'ਚ ਗਿਆ, ਫਿਰ ਚੰਡੀਗੜ੍ਹ ਪ੍ਰਸ਼ਾਸਨ ਨੇ ਨਾਲ ਦੀ ਨਾਲ ਪੈਂਤੜਾ ਜਿਹੜਾ ਹੋਰ ਹੀ ਅਖਤਿਆਰ ਕਰ ਲਿਆ। ਉਹ ਕਹਿੰਦੇ ਜੀ ਲਾਅ ਐਂਡ ਆਰਡਰ ਦੀ ਸਮੱਸਿਆ, ਯਾਨੀ ਉਹ ਆਮ ਹੁੰਦੇ ਨਾ ਪੰਜਾਬੀ 'ਚ, ਕਿੱਥੇ ਹਲ ਉਖੜੂ ਤੇ ਕਿੱਥੇ ਬੁੱਢੀ ਦਾ ਮਰਨਾ।
ਜੀ।
ਗੱਲ ਆ ਕਿ ਗੱਲ ਕਿਤੋਂ ਸ਼ੁਰੂ ਹੋਈ ਤੇ ਗੱਲ ਕਿਸੇ ਪਾਸੇ ਟੁਰ ਗਈ, ਤੇ ਉੱਥੇ ਜਾ ਕੇ ਫਿਰ ਇੱਕ ਲੰਮੀ ਬਹਿਸ, ਇੱਕ ਲੰਮੀ ਕਾਨੂੰਨੀ ਲੜਾਈ ਤੋਂ ਇਹੀ ਸਿੱਟਾ ਨਿਕਲਿਆ ਕਿ ਭਾਈ ਤੀਹ ਜਨਵਰੀ ਨੂੰ ਮੇਅਰ ਜਿਹੜਾ ਹੈ ਉਹ ਚੰਡੀਗੜ੍ਹ ਨੂੰ ਦੇ ਦਿੱਤਾ ਜਾਏਗਾ।
ਹੂੰ ਹੂੰ
ਉਹ ਹੁਣ ਦੇਊਗਾ ਕਿਹੜਾ ਇਹ ਕੋਈ ਪਤਾ ਨਹੀਂ ਹੈ, ਕਿਉਂਕਿ ਭਾਜਪਾ ਜਿਵੇਂ ਮੈਂ ਦੱਸਿਆ ਕਿ ਇਹਨੂੰ ਬੰਗਾਲ 'ਚ ਕਹਿੰਦੇ ਖੇਲਾ ਹੌਬ ਹੈ, ਤਾਂ ਇੱਥੇ ਭਾਜਪਾ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਕਿ ਮਤਲਬ ਕਿ ਖੇਲਾ ਜਿਹੜਾ ਉਹ ਮਿੰਟ ਦੇ ਵਿੱਚ ਹੀ ਕਰ ਜਾ।
ਜੀ। ਹੂੰ ਮਿੰਟੂ ਜੀ, ਪਟਿਆਲੇ ਦੇ ਕੇਬਲ ਕਾਰੋਬਾਰ ਨੂੰ ਲੈ ਕੇ ਖੂਨੀ ਜੰਗ ਛਿੜੀ ਆ, ਕੀ ਚੱਲ ਰਿਹਾ ਪਟਿਆਲੇ 'ਚ?
ਦੇਖੋ, ਇਹਦੇ ਤੇ ਬੜੇ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਕੇਬਲ ਦਾ ਨੈਟਵਰਕ ਆ, ਜ਼ਿਆਦਾਤਰ ਤੁਹਾਨੂੰ ਪਤਾ ਹੀ ਆ ਫਾਸਟਵੇ ਵਾਲਿਆਂ ਕੋਲ ਆ। ਫਾਸਟਵੇ ਦੇ ਜਿਹੜੇ ਇਹਦੇ ਐਮ ਡੀ ਆ ਜੁਝਾਰ, ਉਹਨਾਂ ਦੇ ਘਰੇ ਤੇ ਪੁਲਿਸ ਵੀ ਚਲੇ ਗਈ ਸੀਗੀ।
ਹੂੰ ਹੂੰ ਹੂੰ
ਮਜੀਠੀਏ ਨੇ ਖੁਦ ਵੀਡੀਓ ਵਾਇਰਲ ਕੀਤੀ ਸੀਗੀ। ਜੁਝਾਰ ਇਹਨਾਂ ਦਾ ਖਾਸ ਬੰਦਾ ਹੈ।
ਹੂੰ ਹੂੰ
ਤੇ ਹੁਣ ਦੇਖੋ ਇਹੀ ਆ ਕਿ ਨੈਟਵਰਕ ਜਿਹੜਾ ਇਹ ਤੁਹਾਨੂੰ ਪਤਾ ਕੇਬਲ ਦਾ ਕਾਰੋਬਾਰ ਜਿਹੜਾ ਸ਼ਹਿਰਾਂ 'ਚ ਬਹੁਤ ਵੱਡੇ ਪੱਧਰ ਤੇ ਆ, ਤਾਂ ਹੁਣ ਉੱਥੇ ਜਿਹੜਾ ਦੋਸ਼ ਲੱਗ ਰਿਹਾ ਉਹ ਲੱਗ ਰਿਹਾ ਹਰਮੀਤ ਸਿੰਘ ਪਠਾਨ ਮਾਜਰਾ।
ਜੀ।
ਪਠਾਨ ਮਾਜਰੇ ਨੂੰ ਕੋਈ ਨਹੀਂ ਭੁੱਲ ਸਕਦਾ, ਤੁਹਾਨੂੰ ਪਤਾ ਹੀ ਹੈ ਨਾ, ਵੀਡੀਓ ਵਾਇਰਲ ਹੋ ਗਈ ਸੀ।
ਹੂੰ ਜੀ ਜੀ ਜੀ।
ਇਹ ਉਹਨਾਂ ਚੋਂ ਆ। ਤੁਹਾਨੂੰ ਮੈਂ ਦੱਸਿਆ ਕਿ ਇਹਨਾਂ ਦਾ ਕੋਈ ਪਤਾ ਨਹੀਂ ਕੀ ਭਸਮਾ ਖਾਂਦੇ ਨੇ, ਇਹਦੀ ਵੀ ਵੀਡੀਓ ਵਾਇਰਲ ਹੋ ਗਈ ਸੀ।
ਹੂੰ
ਤਾਂ ਖੈਰ ਬੜਾ ਰੌਲਾ ਪਿਆ, ਉਹ ਇੱਕ ਬੀਬੀ ਨੇ ਦੋਸ਼ ਵੀ ਕਾਸੇ ਲਾਏ ਸਨ।
ਜੀ।
ਹੁਣ ਇਹ ਜਿਹੜਾ ਫਾਸਟਵੇ ਕੇਬਲ ਨੈਟਵਰਕ, ਇਹਦੇ ਨਾਲ ਜੁੜੇ ਆਪਰੇਟਰਾਂ ਨੇ ਇਲਜ਼ਾਮ ਲਾਇਆ ਹੈ ਕਿ ਕੇਬਲ ਕਾਰੋਬਾਰ ਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਤੇ ਦੂਸਰੇ ਪਾਸੇ ਜਿਹੜੇ ਪਠਾਨ ਮਾਜਰਾ ਸਾਹਿਬ ਆ ਉਹ ਇਹਨਾਂ ਦੋਸ਼ਾਂ ਨੂੰ ਨਕਾਰ ਰਹੇ ਆ। ਦਰਅਸਲ ਪਟਿਆਲੇ ਜ਼ਿਲ੍ਹੇ 'ਚ ਹੀ ਕੇਬਲ ਨੈਟਵਰਕ ਸੰਬੰਧੀ ਵਿਵਾਦ ਜਿਹੜਾ ਹੈ ਉਹ ਖੂਨ ਖਰਾਬੇ ਤੱਕ ਪਹੁੰਚਿਆ ਹੋਇਆ, ਕਿਉਂਕਿ ਉਹ ਉਹਨਾਂ ਤੇ ਦੋਸ਼ ਲਾਉਂਦੇ ਆ, ਉਹ ਉਹਨਾਂ ਤੇ ਦੋਸ਼ ਲਾਉਂਦੇ ਆ।
ਹੂੰ ਹੂੰ
ਤਾਂ ਇੱਥੇ ਕੱਲ੍ਹ ਵੀ ਦੋ ਸਕੇ ਭਰਾ ਰਕੇਸ਼ ਤੇ ਸੋਨੂ ਕਹਿੰਦੇ ਆ ਕਿ ਉਹਨਾਂ ਨੂੰ ਜ਼ਖਮੀ ਕੀਤਾ ਗਿਆ ਕੇਬਲ ਨੈਟਵਰਕ ਦੇ ਇਸ ਰੌਲੇ ਦੇ ਵਿੱਚ। ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ ਇਹਦੇ ਵਿੱਚ ਜੇ ਆਪਾਂ ਵੇਖੀਏ ਡਾਇਰੈਕਟਰਾਂ ਦੇ ਵਿੱਚ ਜਿਹੜੇ ਹੈਗੇ ਫਾਸਟਵੇ ਵਾਲੇ ਗੁਰਪ੍ਰੀਤ ਸਿੰਘ, ਰਾਜੂ ਖੰਨਾ, ਰਾਠੀ ਹੈ, ਇਹ ਜ਼ਿਆਦਾਤਰ ਅਕਾਲੀ ਆ ਗਏ। ਤੇ ਉਧਰ ਮਤਲਬ ਕਿ ਇਹਨਾਂ ਨੇ ਦੋਸ਼ ਲਾਇਆ ਕਿ ਹਮਲਾਵਰ ਜਿਹੜੇ ਸੀਗੇ ਉਹਨਾਂ ਨੂੰ ਸਨੌਰ ਤੋਂ ਜਿਹੜੇ ਵਿਧਾਇਕ ਆ ਹਰਮੀਤ ਸਿੰਘ, ਇਹਨਾਂ ਦੀ ਸ਼ਹਿ ਹੈ, ਕਿਉਂਕਿ ਪਠਾਨ ਮਾਜਰਾ ਦੀ ਮਲਕੀਅਤ ਵਾਲੀ red spot media private limited ਨਾਮੀ ਕੰਪਨੀ ਰਾਹੀਂ ਉਹਨਾਂ ਦੇ ਕੇਬਲ ਕਾਰੋਬਾਰ ਤੇ ਕਬਜ਼ਾ ਜਮਾਉਣ ਦਾ ਯਤਨ ਹੈ।
ਹੂੰ ਹੂੰ ਹੂੰ
ਲੜਾਈ ਇਹ ਆ, ਇਹ ਲੜਾਈ।
ਹੂੰ ਜੀ ਜੀ
ਤਾਂ ਇਹਦੇ ਵਿੱਚ ਹੁਣ ਵੇਖੋ ਗੱਲ ਇਹ ਆ ਕਿ ਪਹਿਲਾਂ ਤਾਂ ਇਹ ਕਹਿਣਾ ਪਊਗਾ ਕਿ ਉਹਨਾਂ ਨੇ ਵੀ ਚੰਮ ਦੀਆਂ ਆਪਣੇ ਵੇਲੇ ਕਿੰਨੀਆਂ ਚਲਾਈਆਂ, ਆਈਓ ਉਹਨਾਂ ਨੇ ਕੀਤਾ।
ਹੂੰ ਹੂੰ
ਤੁਹਾਨੂੰ ਯਾਦ ਹੋਏਗਾ ਇੱਕ ਵਾਰੀ ਚੱਲਦੀ ਮਤਲਬ ਕਿ ਮੀਟਿੰਗ ਦੇ ਵਿੱਚ ਇੱਕ ਕੇਬਲ ਆਪਰੇਟਰ ਨੇ ਜ਼ਹਿਰ ਖਾ ਲਿਆ ਸੀ,
ਜੀ ਹੂੰ ਹੂੰ ਜੀ ਜੀ ਜੀ
ਖੁਦਕੁਸ਼ੀ ਕਰ ਲਈ। ਸੋ ਕਿੰਨੇ ਦੁਖੀ ਸਨ ਆ ਪੱਤਰਕਾਰ ਜਿਹੜੇ ਹੈਗੇ ਸੀ ਕੰਵਰ ਸੰਧੂ, ਰਾਜਨੀਤੀ ਚ ਬਾਅਦ ਚ ਹੀ ਆਏ, ਪਹਿਲਾਂ ਉਹਦੇ ਚੈਨਲ ਨੂੰ ਤਾਲਾ ਲੱਗਾ, ਬੰਦੀ ਉਹ ਫੇਰ ਆਏ ਸੀਗੇ ਨਾ ਰਾਜਨੀਤੀ 'ਚ।
ਜੀ
ਉਹ ਕਿਹੜਾ ਬੰਦਾ ਜਿਹੜਾ ਇਹਨਾਂ ਦੀਆਂ ਗੱਲਾਂ ਨੂੰ ਭੁੱਲ ਜਾਏਗਾ?
ਜੀ
ਅੱਜ ਹੁਣ ਇਹਨਾਂ ਨੂੰ ਅਹਿਸਾਸ ਹੋਇਆ ਹੋਵੇਗਾ ਨਾ ਕਿ ਧੱਕਾ ਕਿਸ ਚੀਜ਼ ਦਾ ਨਾਂ ਹੈ, ਪਰ ਧੱਕਾ ਬੁਰਾ।
ਹੂੰ
ਜਿਹੜੇ ਅੱਜ ਕਰ ਰਹੇ ਆ ਉਹਨਾਂ ਨੂੰ ਵੀ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਕੱਲ੍ਹ ਨੂੰ ਕੋਈ ਚੌਥਾ ਆ ਗਿਆ ਉਹ ਤੁਹਾਡੇ ਨਾਲ ਕਰੇਗਾ।
ਜੀ ਬਿਲਕੁਲ ਹੂੰ
ਕਾਰੋਬਾਰ ਜਿਹੜਾ ਜਿਸ ਦਾ ਜਿੰਨਾ ਬਣਦਾ, ਜਿਸ ਤਰੀਕੇ ਨਾਲ ਬਣਦਾ, ਤਰੀਕਾਕਾਰੀ ਨਾਲ ਬਣਦਾ, ਉਹ ਕਰਨ ਦਿਓ।
ਜੀ
ਕੰਪੀਟੀਸ਼ਨ ਰੱਖੋ, ਹੈਲਦੀ ਕੰਪੀਟੀਸ਼ਨ ਹੋਏਗਾ, ਪਾਰਦਰਸ਼ਤਾ ਦੇ ਨਾਲ ਹੋਏਗਾ ਤੇ ਸਰਕਾਰ ਨੂੰ ਉਹਦਾ ਫਾਇਦਾ, ਗਾਹਕ ਨੂੰ ਫਾਇਦਾ।
ਹੂੰ
ਸੋ ਸਾਡੇ ਇੱਥੇ ਵਿਪਤਾ ਹੀ ਇਹ ਹੈ ਨਾ, ਚਾਹੇ ਕਾਰਪੋਰੇਟ ਤੋਂ ਲੈ ਕੇ ਛੋਟਾ ਕਾਰੋਬਾਰ ਹੈ ਵਿਜੇ ਜੀ, ਉਹਦੇ 'ਚ ਜਿਹੜਾ ਕੰਪੀਟੀਸ਼ਨ ਹੈ ਨਾ ਉਹ ਜਾਇਜ਼ ਬਣਦਾ ਹੀ ਨਹੀਂ।
ਜੀ ਹੂੰ
ਜਿਵੇਂ ਆਪਾਂ ਦੇਖਦੇ ਹਾਂ ਕੁਝ ਕਾਰਪੋਰੇਟ ਘਰਾਣੇ, ਉਹਦੇ ਨਾਲ ਤੇ ਪ੍ਰਧਾਨ ਮੰਤਰੀ ਵੀ ਖਲੋ ਜਾਂਦਾ, ਤਾਂ ਜਿਹੜਾ ਮੁਕਾਬਲਾ ਇੱਕ ਤਰਫਾ ਹੁੰਦਾ।
ਹੂੰ ਜੀ ਜੀ
ਤੁਹਾਡੇ ਇੱਧਰ ਵੀ ਕਾਰਪੋਰੇਟ ਹੈ, ਤੁਹਾਡੇ ਇੱਧਰ ਕਿਉਂ ਨਹੀਂ ਰੌਲਾ ਪੈਂਦਾ?
ਹੂੰ
ਕਿਉਂਕਿ ਤੁਹਾਡੇ ਮੁਕਾਬਲੇਬਾਜ਼ੀ ਜਿਹੜੀ ਸੁਤੰਤਰ ਮੁਕਾਬਲੇਬਾਜ਼ੀ ਹੈ, ਤਾਂ ਇੱਥੇ ਕਿਤੇ ਨਾ ਕਿਤੇ ਇਹ ਆਹੀ ਸਿਆਪਾ ਪੈਂਦਾ।
ਹੂੰ ਜੀ
ਸੋ ਇਹ ਜਿਹੜੇ ਹੈਗੇ ਨੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਵੇਖਣਾ ਚਾਹੀਦਾ, ਕਿਉਂਕਿ ਪਟਿਆਲਾ ਉਹਨਾਂ ਦਾ ਵੀ ਸ਼ਹਿਰ ਆ, ਇਹ ਸਾਰਾ ਕੁਝ ਕੀ ਚੱਲ ਰਿਹਾ
ਜੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਮੌਜੂਦਾ ਸੰਕਟ ਅਤੇ ਹੱਲ ਵਿਸ਼ੇ ਤੇ ਜਿਹੜਾ ਅਨੰਦਪੁਰ ਸਾਹਿਬ ਵਿੱਚ ਸੈਮੀਨਾਰ ਕਰਾਇਆ ਜਾਣਾ, ਉਹ ਕਦੋਂ ਜੀ? ਬਸ ਇਸ ਵੀਕਐਂਡ ਤੇ ਜੀ, ਆਉਂਦੇ ਵੀਕਐਂਡ ਤੇ?
ਸੀ। ਬਿਲਕੁਲ ਇਸ ਸੈਮੀਨਾਰ ਨੂੰ ਆਯੋਜਿਤ ਕਰਨ ਜਾ ਰਹੇ ਆ ਸਤਾਈ ਜਨਵਰੀ ਨੂੰ। ਦੇਖੋ ਅਕਾਲੀ ਦਲ ਬਾਦਲ ਵਾਲੇ ਜਿਹੜੇ ਆ ਨਾ, ਉਹ baspa ਦੇ ਨਾਲ ਗੱਠਜੋੜ 'ਚ ਤਾਂ ਹੁਣ ਫਿੱਟ ਬੈਠ ਗਏ ਆ, ਪਰ ਦੂਸਰੇ ਪਾਸੇ ਯਾਤਰਾ ਦੇ ਜ਼ਰੀਏ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦੇ ਜ਼ਰੀਏ ਜੇ ਤੁਸੀਂ ਵੇਖੋਗੇ ਤਾਂ ਉਹ ਆਪਣੇ ਆਪ ਨੂੰ ਇੱਕ ਰਿਵਾਈਵਲ ਦੇ ਰਸਤੇ ਤੇ ਪਾਉਣ ਦਾ ਯਤਨ ਕਰਦੇ ਪਏ ਆ।
ਹੂੰ ਹੂੰ
ਸੋ ਇਹ ਪੰਥਕ ਮੁੱਦਿਆਂ ਤੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਪ੍ਰਗਟ ਸਿੰਘ ਹੋਰਾਂ ਨੇ ਪਾਣੀ ਦੇ ਮੁੱਦੇ ਤੇ ਇੱਕ ਬੜਾ ਵਧੀਆ ਸੰਵਾਦ ਰਚਾਇਆ ਸੀਗਾ।
ਹੂੰ ਹੂੰ ਜੀ
ਉਹਦੇ ਨਾਲ ਕੀ ਹੁੰਦਾ ਕਿ ਬੁੱਧੀਜੀਵੀ ਜਿਹੜੇ ਕਿ ਕਈ ਵਾਰ ਥੋੜ੍ਹੇ ਦੂਰ ਹੁੰਦੇ ਨੇ, ਉਹ ਕਿਸੇ ਸਮਾਗਮ 'ਚ ਆ ਕੇ ਤੁਹਾਡੇ ਨੇੜੇ ਹੋ ਜਾਂਦੇ ਆ, ਚਿੰਤਕ ਆਉਂਦੇ, ਵਿਦਵਾਨ ਆਉਂਦੇ ਆ, ਤਾਂ ਇਸ ਤਰ੍ਹਾਂ ਮੁੱਢ ਵੱਜਦਾ, ਪੜੋਲ ਵੱਜਦਾ ਗੱਲ ਦਾ। ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਰਸਤੇ ਤੇ ਜਾ ਰਿਹਾ।
ਹੂੰ ਹੂੰ
ਜਿਵੇਂ ਤੁਸੀਂ ਦੇਖੋਗੇ ਪੰਥਕ ਮੁੱਦਿਆਂ ਤੇ ਅੱਜ ਕੱਲ੍ਹ ਉਹਨਾਂ ਦਾ ਖਾਸਾ ਧਿਆਨ ਜਿਹੜਾ ਹੈ ਨਾ ਉਹ ਕੇਂਦਰਿਤ ਆ। ਮਸਲਨ ਜਿਵੇਂ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੀ ਜਿਹੜੀ ਮੰਗ ਕਹਿ ਲਓ ਕਿ ਰਿਹਾਈ ਵਾਲੀ, ਪ੍ਰੀ ਮੈਚਿਓਰ ਰਿਹਾਈ ਵਾਲੀ, ਉਹ ਰੱਦ ਹੋਈ। ਨਾਲ ਦੀ ਨਾਲ ਸਭ ਤੋਂ ਜ਼ਿਆਦਾ ਵੱਡਾ ਮੁੱਦਾ ਜੇ ਕਿਸੇ ਨੇ ਚੁੱਕਿਆ ਤਾਂ ਉਹ ਇਹਨਾਂ ਨੇ ਚੁੱਕਿਆ। ਤੇ ਦੂਜੀ ਗੱਲ ਇਹ ਕਿ ਕਾਫੀ ਸਖਤ ਸ਼ਬਦ ਇਸਤੇਮਾਲ ਕੀਤੇ ਸਨ, ਜਦ ਕਿ ਜੇ ਤੁਸੀਂ ਹਕੀਕੀ ਤੌਰ ਤੇ ਦੇਖੋਗੇ ਤੇ ਜੇ ਸੰਕਟ ਆਏ ਆ ਤਾਂ ਸੰਕਟ ਆਏ ਕਿਸ ਦੀ ਵਜ੍ਹਾ ਨਾਲ, ਇਹ ਵੀ ਇੱਕ ਸਵਾਲ ਹੈ।
ਹੂੰ ਜੀ।
ਤੇ ਜੇ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੇ ਕੇਸ ਨੂੰ ਫਰੋਲੋਗੇ ਨਾ, ਜੇ ਡਾਕੂਮੈਂਟ ਕੱਢੋਗੇ, ਮੈਂ ਇਹਦੇ ਤੇ ਖਾਸਾ ਕੰਮ ਕੀਤਾ ਜੀ, ਮੈਂ ਇੱਕ ਅਖਬਾਰ ਦੇ ਨਾਲ ਸੰਬੰਧਿਤ ਸੀਗਾ ਉਸ ਟਾਈਮ, ਤਾਂ ਉਦੋਂ ਉਹਨਾਂ ਨੇ ਮੂਵਮੈਂਟ ਚਲਾਈ ਸੀਗੀ ਤੇ ਮੈਂ ਖਾਸਾ ਕੰਮ ਕੀਤਾ।
ਹੂੰ ਹੂੰ ਹੂੰ
ਸਾਨੂੰ ਉਦੋਂ ਕਾਫੀ ਸੰਪਾਦਕ ਸਾਹਿਬ ਨੇ ਕੰਮ ਕਰਨ ਲਈ ਕਿਹਾ ਸੀਗਾ।
ਜੀ।
ਜਦ ਤੁਸੀਂ ਉਹ ਡਾਕੂਮੈਂਟ ਫੋਲੋਗੇ ਤੇ ਅਕਾਲੀਆਂ ਦਾ ਰੋਲ ਇਹੋ ਜਿਹਾ ਨਿਕਲੇਗਾ ਕਿ ਅਕਾਲੀ ਅੱਜ ਦੇ ਦੌਰ 'ਚ ਫਸ ਜਾਣਗੇ ਉਹਦੇ 'ਚ।
ਜੀ ਜੀ।
ਸੋ ਇਹ ਆ ਕਿ ਨਵੇਂ ਸਿਰੇ ਤੋਂ ਨਵੀਂ ਸ਼ੁਰੂਆਤ ਹੁੰਦੀ, ਉਹ ਆਪ ਹੀ ਮੰਨੀ ਜਾਂਦੇ ਕਿ ਸਾਥੋਂ ਗਲਤੀਆਂ ਹੋਈਆਂ। ਅੱਜ ਵੀ ਗਿੱਦੜਵਾਹੇ 'ਚ ਆ ਕੇ, ਆਪਣੇ ਇਲਾਕੇ 'ਚ ਆ ਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਪਣੀਆਂ ਗਲਤੀਆਂ ਨਾਲ ਪਾਰਟੀ ਕਮਜ਼ੋਰ ਹੋ ਗਈ ਆ, ਜ਼ੋਰ ਲਾਈਏ ਤਗੜੇ ਹੋ ਕੇ, ਕੁਛ ਗਲਤੀਆਂ ਆਪਣੇ ਤੋਂ ਹੋ ਗਈਆਂ।
ਹੂੰ
ਤਾਂ ਮਤਲਬ ਕਿ ਉਹ ਵੀ ਮੰਨ ਰਹੇ ਕਿ ਸਾਥੋਂ ਗਲਤੀਆਂ ਹੋਈਆਂ ਨੇ।
ਜੀ। ਮਿੰਟੂ ਜੀ, ਇਹ ਕੁੱਕੜ ਵਾਲੀ ਕਹਾਣੀ ਕੀ ਹੈ? ਕਹਿੰਦੇ ਕੁੱਕੜ ਨੇ ਪੰਜਾਬ ਪੁਲਿਸ ਨੂੰ ਵਖਤ ਪਾਤਾ ਹੋਇਆ।
ਨਹੀਂ, ਉਹ ਵਕਤ ਵੁਕਤ ਤੇ ਕੀ ਸੀ, ਧੌਣ ਮਰੋੜਦੀ ਨਹੀਂ ਸੀ, ਪਰ ਰੌਲਾ ਇਹ ਆ ਕਿ ਕੁੱਕੜ ਕੇਸ ਪ੍ਰਾਪਰਟੀ ਆ।
ਓ
ਹੁਣ ਤਾਂ ਕੁੱਕੜ ਦੀਆਂ ਤੇ ਬਾਂਗਾਂ ਬੰਦ ਹੋ ਜਾਣੀਆਂ ਸੀ ਹੁਣ ਤੱਕ,
ਹੂੰ
ਕੁੱਕੜ ਤਾਂ ਬਣ ਜਾਣਾ ਸੀਗਾ ਭੜਥਾ।
ਜੀ।
ਪਰ ਰੌਲਾ ਇਹ ਆ ਕਿ ਭਾਈ ਅਸਲ ਦੇ ਵਿੱਚ ਕੀ ਆ ਕਿ ਬਠਿੰਡੇ ਦੇ ਲਾਗੇ ਇੱਕ ਪਿੰਡ ਆ ਬੱਲੂਆਣਾ, ਇੱਕ ਮਲੋਟ ਅਬੋਹਰ ਦੇ ਵਿਚਾਲੇ ਬੱਲੂਆਣਾ, ਇੱਕ ਗਿੱਦੜਬਾਹਾ ਬਠਿੰਡਾ ਦੇ ਵਿਚਾਲੇ ਬੱਲੂਆਣਾ, ਦੋਨੇ ਬੱਲੂਆਣਾ ਨੇੜੇ ਹੀ ਆ, ਕੋਈ ਬਹੁਤਾ ਫਾਸਲਾ ਨਹੀਂ ਹੈ।
ਹੂੰ ਹੂੰ ਹੂੰ
ਉੱਥੇ ਕਿਤੇ ਕੁੱਕੜਾਂ ਦੀ ਲੜਾਈ ਕਰਵਾਉਣ ਡਏ ਸੀਗੇ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ, ਤੁਹਾਨੂੰ ਪਤਾ ਨਾ ਕਿ ਇਹ ਹੈਗੇ ਇਸ ਤਰ੍ਹਾਂ ਦੇ ਐਕਟ ਹੈ, ਕਾਨੂੰਨ ਆ ਕਿ ਜਾਨਵਰਾਂ ਦੀ ਲੜਾਈ ਨਹੀਂ ਕਰਵਾ ਸਕਦੇ।
ਅੱਛਾ ਜੀ। ਜੀ ਜੀ।
ਅੱਛਾ, ਕੁਝ ਸਟੇਟਾਂ ਦੇ ਵਿੱਚ ਤੇ ਕੁੱਕੜਾਂ ਦੇ ਪੰਜਿਆਂ ਦੇ ਨਾਲ ਨਾ ਬਲੇਡ ਬੰਨ੍ਹ ਦਿੱਤੇ ਜਾਂਦੇ, ਉਹ ਇੱਕ ਦੂਜੇ ਨੂੰ ਪੱਛਦੇ ਆ, ਉਹ ਪਾਬੰਦੀ ਹੈ ਇਸ ਕਰਕੇ।
ਹਾਂਜੀ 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 ਯੈਸ ਜੀ।
ਸੋ ਇਹ ਗਏ ਤੇ ਬਾਕੀ ਤੇ ਭੱਜ ਭੁੱਜ ਗਏ। ਉੱਥੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ ਕੁੱਕੜਾਂ ਦਾ, ਤੇ ਉਹ ਬਾਕੀ ਤੇ ਭੱਜ ਗਿਆ, ਕੁੱਕੜ ਵੀ ਭੱਜ ਗਿਆ, ਕੁੱਕੜਾਂ ਵਾਲੇ ਵੀ ਭੱਜ ਗਏ।
ਹੂੰ
ਉਹ ਇੱਕ ਕੁੱਕੜ ਕਿਤੇ ਹੋਣੀ ਸ਼ਾਮਤ ਨੂੰ ਹੱਥ ਆ ਗਿਆ ਤੇ ਨਾਲ ਕੋਈ ਟਰੋਫੀਆਂ ਟਰੂਫੀਆਂ ਰੱਖੀਆਂ ਸੀ ਜਿਹੜੀਆਂ ਕੁੱਕੜਾਂ ਦੇ ਮਾਲਕਾਂ ਨੂੰ ਦੇਣੀਆਂ ਸੀ।
ਹੂੰ ਹੂੰ
ਉਹ ਕੁੱਕੜ ਹੁਣ ਥਾਣੇ ਆ, ਪਰਚਾ ਕੱਟਿਆ ਗਿਆ।
ਹੂੰ ਹੂੰ
ਹੁਣ ਉਹ ਜਿਹੜਾ ਕੁੱਕੜ ਹੈ ਉਹਨੂੰ ਦੋ ਤਿੰਨ ਟਾਈਮ ਤੇ ਉਹ ਇੱਕ ਸਿਪਾਹੀ ਵਿਚਾਰਾ ਦਾਣੇ ਪਵਾਉਂਦਾ ਉਹਨੂੰ, ਕੁ ਕੁ ਕਰਕੇ ਤੇ ਉਹਨੂੰ ਪਾਣੀ ਪੂਣੀ ਪਿਲਾਉਂਦਾ ਵੀ ਕਿਤੇ ਮਰ ਨਾ ਜਾਵੇ, ਕਿਉਂਕਿ ਜੱਜ ਦੇ ਪੇਸ਼ ਕਰਨਾ।
ਜੀ।
ਉਹ ਕੁੱਕੜ ਸ਼ੈਤਾਨ ਬੜਾ, ਕਦੇ ਇੱਧਰ ਨਿਕਲ ਜਾਂਦਾ, ਕਦੇ ਉੱਧਰ ਨਿਕਲ ਜਾਂਦਾ।
ਜੱਜ ਮਰੀ ਕੁੱਕੜ ਜੀ। ਹਾਂ।
ਪੁਲਿਸ ਵਾਲੇ ਕਸੂਤੇ ਫਸੇ। ਆਹ ਕੁੱਕੜ ਵੀ ਕਹਿੰਦਾ ਹੋਣਾ ਕਿ ਤੁਸੀਂ ਬੜੇ ਚਿਰ ਤੋਂ ਸਾਡੇ ਪੁਰਖਿਆਂ ਦਾ ਘਾਣ ਕਰ ਰਹੇ ਸੀ, ਹੁਣ ਤੁਸੀਂ ਮੇਰੇ ਸੂਤ ਆਏ ਹੋ, ਥੋੜ੍ਹਾ ਮੈਂ ਕਰਾਉਣਾ ਤਸੱਲੀ ਤੁਹਾਡੀ।
ਹੂੰ ਕੁੱਕੜ ਨੂੰ ਫਰਿੱਜ 'ਚ ਸਾਂਭਣਾ ਤੇ ਕੁੱਕੜ ਨੂੰ ਸੈੱਲ 'ਚ ਸਾਂਭਣਾ ਵੱਖੋ ਵੱਖਰੀਆਂ ਚੀਜ਼ਾਂ ਨੇ ਜੀ।
ਜੀ ਬਿਲਕੁਲ।
ਹੂੰ ਹੂੰ ਮਿੰਟੂ ਜੀ, ਅੱਜ ਦੀ khushnuma ਖਬਰ ਕੀ ਹੈ ਜੀ?
khushnuma ਖਬਰ ਖਬਰ ਤੇ ਆਈਏ ਜੇ ਆਪਾਂ, ਤੇ ਇੱਕ ਬੜੀ ਤਸੱਲੀ ਬਖਸ਼ ਖਬਰ ਆ ਤੇ ਬੜੀ ਕਹਿ ਲਓ ਕਿ ਸਕੂਨਦਾਇਕ ਖਬਰ ਆ। ਤੁਹਾਨੂੰ ਪਤਾ ਹੈ ਕਿ ਪੰਜਾਬ ਤੇ ਇੱਕ ਐਸਾ ਵੀ ਟਾਈਮ ਆਇਆ ਜਦੋਂ ਪੰਜਾਬ ਦੇ ਮੱਥੇ ਤੇ ਕੁੜੀ ਮਾਰ ਦਾ ਦਾਗ ਲੱਗਾ ਸੀ, ਕਲੰਕ ਸੀ।
ਜੀ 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 ਜੀ
ਪਰ ਹੁਣ ਕੀ ਹੈ ਕਿ ਸਾਡੇ ਇੱਥੇ ਅੱਜ ਨੈਸ਼ਨਲ ਗਰਲ ਚਾਈਲਡ ਡੇ ਤੇ ਜੇ ਆਪਾਂ ਦੇਖੀਏ, ਇੱਕ ਬੜਾ ਸੁਖਦ ਸਾਡੇ ਲਈ ਕਹਿ ਲਓ ਅੰਕੜਾ ਸਾਹਮਣੇ ਨਿਕਲ ਕੇ ਆਇਆ ਕਿ ਇੱਕ ਹਜ਼ਾਰ ਲੜਕਿਆਂ ਦੇ ਪਿੱਛੇ, ਮੈਂ ਜਦੋਂ ਆਇਆ ਜਰਨਲਿਜ਼ਮ ਦੇ ਵਿੱਚ ਵਿਜੇ ਜੀ, ਉਦੋਂ ਮੈਨੂੰ ਲੱਗਦਾ ਕਿ ਅੱਠ ਸੌ ਦੇ ਆਸ-ਪਾਸ ਸੀ ਸ਼ਾਇਦ ਗਿਣਤੀ, ਉਦੋਂ ਵੀ ਅਸੀਂ ਸਟੋਰੀਆਂ ਸਟਾਰੀਆਂ ਕਰਦੇ ਸੀ ਹਜ਼ਾਰ ਪਿੱਛੇ।
ਹੂੰ ਹੂੰ
ਅੱਜ ਹਜ਼ਾਰ ਪਿੱਛੇ ਲੜਕੀਆਂ ਦੀ ਤਾਦਾਦ ਨੌ ਸੌ ਸੋਲਾਂ, ਬਹੁਤ ਵਧੀਆ।
ਜੀ ਹੂੰ
ਹਾਲਾਂਕਿ ਚਲੋ ਬਰਾਬਰ ਹੋਣਾ ਚਾਹੀਦਾ, ਪਰ ਹੋ ਜਾਏਗਾ, ਮੇਰੇ ਖਿਆਲ ਦੇ ਨਾਲ ਹੋ ਜਾਏਗਾ।
ਹੂੰ ਹੂੰ
ਤੇ ਜੇ ਜ਼ਿਲ੍ਹਿਆਂ ਦੀ ਗੱਲ ਕਰੋਗੇ, ਦੋ ਹਜ਼ਾਰ ਪੰਦਰਾਂ ਉਹੀ ਤਕਰੀਬਨ ਆ ਜਾਂਦਾ ਉਹੀ ਦੌਰ ਕਿ ਪੰਜ ਜ਼ਿਲ੍ਹਿਆਂ 'ਚ ਹੀ ਉਦੋਂ ਲੜਕੀਆਂ ਦੀ ਜਿਹੜੀ ਜਨਮ ਸੰਖਿਆ ਸੀਗੀ ਨਾ, ਉਹ ਨੌ ਸੌ ਸੀਗੀ।
ਜੀ ਜੀ
ਅੱਜ ਅੱਜ ਅਠਾਰਾਂ ਜ਼ਿਲ੍ਹਿਆਂ 'ਚ। ਤਾਂ ਮੈਂ ਕਹਿ ਰਿਹਾ, ਮੇਰੀ ਉਮੀਦ ਤਾਂ ਆ ਕਿ ਹਜ਼ਾਰ ਪਿੱਛੇ ਹਜ਼ਾਰ ਬਰੋਬਰ ਹੋ ਜਾਣਗੇ, ਸ਼ਾਇਦ ਲੜਕੀਆਂ ਦੀ ਗਿਣਤੀ ਇੱਕ ਦਿਨ ਤੁਸੀਂ ਵੱਧ ਦੇਖੋ।
ਹੂੰ ਜੀ ਜੀ।